ਗੁਰ ਸੇਵੀਐ ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖੁਸ਼ਾਮਦੀ, ਦੂਰ ਆਸਾਂ ਊਸਾਂ ਕਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਚੌਥਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ। ਸੋ ਐਸਾ ਹਰ ਧਿਆਈਐ ਮੇਰੇ ਜੀਆੜੇ, ਤਾ ਸਰਬ ਸੁਖ ਪਾਵਹਿ ਮੇਰੇ ਮਨਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ। ਸੋ ਐਸਾ ਹਰ ਧਿਆਈਐ ਮੇਰੇ ਜੀਆੜੇ, ਤਾਂ ਸਰਬ ਸੁਖ ਪਾਵਹਿ ਮੇਰੇ ਮਨਾ। ਜਪ ਮਨ ਸਤਨਾਮ ਸਦਾ ਸਤਨਾਮ, ਹਲਤ ਪਲਤ ਮੁਖ ਊਜਲ ਹੋਈ ਹੈ। ਨਿਤ ਧਿਆਈਐ ਹਰ ਪੁਰਖ ਨਿਰੰਜਣਾ।
ਰਹਾਉ। ਜਹ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ। ਵਡ ਭਾਗੀ ਹਰ ਜਪਣਾ। ਜਨ ਨਾਨਕ ਕੋ ਗੁਰ ਇਹ ਮਤ ਦੀਨੀ। ਜਪ ਹਰ ਭਵਜਲ ਤਰਨਾ। ਜਹ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ। ਵਡ ਭਾਗੀ ਹਰ ਜਪਣਾ। ਜਨ ਨਾਨਕ ਕਉ ਗੁਰ ਇਹ ਮਤ ਦੀਨੀ। ਜਪ ਹਰ ਭਵਜਲ ਤਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿਖੇ ਸੁਭਾਇਮਾਨ ਗੁਰੂ ਰੂਪ ਗੁਰੂ ਪਿਆਰੇ ਗੁਰੂ ਖਾਲਸਾ ਸਾਧ ਸੰਗਤ ਜੀ, ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹੋ। ਰੋਜ਼ਾਨਾ ਦੀ ਤਰ੍ਹਾਂ ਅੰਮ੍ਰਿਤ ਵੇਲੇ ਤੋਂ ਹੀ ਗੁਰੂ ਦਰਬਾਰ ਦੀ ਹਾਜ਼ਰੀ ਭਰ ਰਹੇ ਹੋ। ਅੰਮ੍ਰਿਤ ਵੇਲੇ ਗੁਰਬਾਣੀ ਦੇ ਜਾਪ ਉਪਰੰਤ ਕੀਰਤਨ ਹੋਏ। ਅੰਮ੍ਰਿਤ ਵੇਲੇ ਸਤਿਗੁਰੂ ਜੀ ਨੇ ਆਪਣੇ ਪਾਵਨ ਪਵਿੱਤਰ ਸਿੰਘਾਸਨ ਤੇ ਪ੍ਰਕਾਸ਼ਮਾਨ ਹੋ ਕਰਕੇ ਸਾਨੂੰ ਸਾਰੀਆਂ ਹੀ ਸੰਗਤਾਂ ਨੂੰ ਜੋ ਅੱਜ ਦਾ ਪਵਿੱਤਰ ਹੁਕਮਨਾਮਾ ਸਾਹਿਬ ਮੁੱਖ ਵਾਕ ਬਖਸ਼ਿਸ਼ ਕੀਤਾ ਹੈ, ਉਸ ਦਾ ਮੂਲ ਪਾਠ ਆਪ ਜੀ ਨੇ ਸਰਵਣ ਕੀਤਾ ਹੈ। ਅੱਜ ਦਾ ਜੋ ਸ਼ਬਦ ਹੈ, ਇਸ ਦਾ ਰਾਗ ਹੈ ਧਨਾਸਰੀ। ਚੌਥੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ, ਉਹਨਾਂ ਦੀ ਮੁਬਾਰਕ ਰਚਨਾ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ, ਜੋ ਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਅੰਗ ਛੇ ਸੌ ਉਣਹੱਤਰ ਅਤੇ ਛੇ ਸੌ ਸੱਤਰ ਤੇ ਸੁਭਾਇਮਾਨ ਸੁਸ਼ੋਭਿਤ ਹੈ। ਔਰ ਰਲ ਮਿਲ ਕੇ ਵਿਚਾਰਾਂ ਦੀ ਸਾਂਝ ਪਾਈਏ, ਜੋ ਰਹਾਉ ਦੀ ਪੰਕਤੀ ਹੈ, ਜਪ ਮਨ ਸਤਨਾਮ ਸਦਾ ਸਤਨਾਮ। ਚੌਥੇ ਪਾਤਸ਼ਾਹ ਜੀ ਮਨ ਨੂੰ ਸੰਬੋਧਨ ਕਰਕੇ ਕਹਿੰਦੇ ਹਨ ਕਿ ਹੇ ਮੇਰੇ ਮਨ, ਉਸ ਪਰਮਾਤਮਾ ਦਾ ਨਾਮ ਜਪ। ਫਿਰ ਕੋਈ ਸਮੇਂ ਦੀ ਪਾਬੰਦੀ ਨਹੀਂ ਦੱਸੀ, ਕਹਿੰਦੇ ਸਦਾ ਸਦਾ ਉਸ ਪਰਮਾਤਮਾ ਦਾ ਨਾਮ ਜਪ ਜਿਹੜਾ ਸੱਚਾ ਨਾਮ ਹੈ।
ਬਾਣੀ ਵਿੱਚ ਇੱਕ ਜਗ੍ਹਾ ਨਹੀਂ, ਪਤਾ ਨਹੀਂ ਕਿੰਨੀ ਜਗ੍ਹਾ ਤੇ ਮਨ ਨੂੰ ਸੰਬੋਧਨ ਕਰਕੇ ਹੋਏ ਸੱਚੇ ਪਾਤਸ਼ਾਹ ਜੀ ਮਨ ਨੂੰ ਸਮਝਾ ਰਹੇ ਕਿ ਮਨ, ਹੇ ਮੇਰੇ ਮਨ, ਉਸ ਪਰਮਾਤਮਾ ਦਾ ਨਾਮ ਜਪ, ਉਸ ਪਰਮਾਤਮਾ ਦੇ ਨਾਮ ਨੂੰ ਧਿਆਉਣਾ ਕਰ। ਜੇ ਆਪਾਂ ਹੋਰ ਉਦਾਹਰਨਾਂ ਲਈਏ, ਜਪਹੁ ਤਾ ਏਕੋ ਨਾਮਾ ਅਵਰ ਗਾਫਲ ਕਾਮਾ। ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ, ਜਾ ਕੇ ਸ਼ਰਨ ਪਿਆ ਸੋ ਪਾਈਐ, ਬਾਹੁਰ ਦੁਖ ਨਾ ਹੋਈ। ਮਨ ਨੂੰ ਵਾਰ ਵਾਰ ਸੰਬੋਧਨ ਕਰਕੇ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਉਸ ਪਰਮਾਤਮਾ ਦਾ ਨਾਮ ਜਪ। ਤੇ ਫਿਰ ਸਮੇਂ ਦੀ ਕੋਈ ਪਾਬੰਦੀ ਨਹੀਂ, ਕਹਿੰਦੇ ਸਦਾ ਸਦਾ ਉਸ ਪਰਮਾਤਮਾ ਦਾ ਨਾਮ ਜਪ, ਜਿਹੜਾ ਇਸ ਸ੍ਰਿਸ਼ਟੀ ਦਾ ਰਚਨਹਾਰ ਹੈ ਤੇ ਨਾਲ ਹੀ ਪਾਲਣਹਾਰ ਹੈ। ਇਸ ਸ੍ਰਿਸ਼ਟੀ ਨੂੰ ਰਚ ਕੇ ਉਹਦੀ ਪਾਲਣਾ ਵੀ ਕਰ ਰਿਹਾ ਹੈ, ਉਸ ਪਰਮਾਤਮਾ ਦਾ ਨਾਮ ਜਪ। ਤੇ ਫਿਰ ਕੀ ਹੋਵੇਗਾ? ਹਲਤ ਪਲਤ ਮੁਖ ਊਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਣਾ। ਲੋਕ ਵਿੱਚ ਵੀ ਪਰਲੋਕ ਵਿੱਚ ਵੀ ਜਿਹੜਾ ਤੇਰਾ ਮੁਖ ਹੈ, ਕਹਿੰਦੇ ਉਜਲਾ ਹੋ ਜਾਵੇਗਾ। ਤੇ ਫਿਰ ਅੱਗੇ ਵੀ ਕਹਿ ਦਿੱਤਾ, ਨਿਤ ਧਿਆਈਐ ਹਰ ਪੁਰਖ ਨਿਰੰਜਣਾ। ਪੁਰਖ ਤੋਂ ਭਾਵ ਹੈ ਸਾਰਿਆਂ ਵਿੱਚ ਜਿਹੜਾ ਸਭ ਸਰਵ ਵਿਆਪਕ ਹੈ। ਨਿਰੰਜਣਾ ਤੋਂ ਭਾਵ ਹੈ ਮਾਇਆ ਦੀ ਕਾਲਖ ਤੋਂ ਪਰੇ ਹੈ, ਨਿਰਲੇਪ ਹੈ। ਉਹ ਪਰਮਾਤਮਾ ਦੇ ਉਹ ਨਿਰਲੇਪ ਹੈ, ਨਿਰੰਜਣਾ ਮਾਇਆ ਦੀ ਕਾਲਖ ਤੋਂ ਪਰੇ ਹੈ, ਨਿਰਲੇਪ ਹੈ। ਇਸ ਲੋਕ ਵਿੱਚ ਵੀ ਪਰਲੋਕ ਵਿੱਚ ਵੀ ਤੇਰਾ ਮੁਖ ਉਜਲਾ ਹੋਵੇਗਾ। ਉਹਨਾਂ ਕੇ ਮੁਖ ਸਦ ਉਜਲੇ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ। ਕਿਹਨਾਂ ਨੂੰ? ਸਤਿਗੁਰੂ ਜੀ ਬਾਣੀ ਵਿੱਚ ਕਹਿੰਦੇ ਹਨ, ਜੀਉ ਪਿੰਡ ਸਭ ਤਿਸ ਕਾ ਸਭਨਾ ਦੇ ਆਧਾਰ, ਨਾਨਕ ਗੁਰਮੁਖ ਸੇਵੀਐ ਸਦਾ ਸਦਾ ਦਾਤਾਰ। ਹਉ ਬਲਿਹਾਰੀ ਤਿਨ ਕੋ ਜਿਨ ਧਿਆਇਆ ਹਰ ਨਿਰੰਕਾਰ। ਕਹਿੰਦੇ ਉਹਨਾਂ ਤੋਂ ਸਦਕੇ ਹਾਂ ਜਿਹੜੇ ਪਰਮਾਤਮਾ ਨੂੰ ਸਦਾ ਧਿਆਉਂਦੇ ਹਨ। ਫਿਰ ਅੱਗੇ ਕਹਿ ਦਿੱਤਾ, ਉਹਨਾਂ ਕੇ ਮੁਖ ਸਦ ਉਜਲੇ। ਕਹਿੰਦੇ ਉਹਨਾਂ ਦੇ ਮੁਖ ਸਦਾ ਹੀ ਉਜਲੇ ਹਨ, ਉਹ ਸਰਬ ਹਨ ਤੇ ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ। ਉਹਨਾਂ ਨੂੰ ਕਹਿੰਦੇ ਸਾਰਾ ਜਗਤ ਹੀ ਨਮਸਕਾਰ ਕਰਦਾ ਹੈ, ਪ੍ਰਣਾਮ ਕਰਦਾ ਹੈ, ਸਜਦਾ ਕਰਦਾ ਹੈ ਉਹਨਾਂ ਨੂੰ। ਪਰ ਕਿਹਨਾਂ ਨੂੰ? ਹਉ ਬਲਿਹਾਰੀ ਤਿਨ ਕੋ ਜਿਨ ਧਿਆਇਆ ਹਰ ਨਿਰੰਕਾਰ। ਸੱਚੇ ਪਾਤਸ਼ਾਹ ਉਹਨਾਂ ਤੋਂ ਸਦਕੇ ਹਾਂ ਜਿਨ੍ਹਾਂ ਨੇ ਉਸ ਪਰਮਾਤਮਾ ਦੇ ਨਾਮ ਨੂੰ ਧਿਆਇਆ, ਪਰਮਾਤਮਾ ਦੀ ਆਰਾਧਨਾ ਕੀਤੀ। ਤੇ ਉਹਨਾਂ ਦੇ ਆਪਾਂ ਹੋਰ ਵੀ ਪੜ੍ਹਦੇ ਹਾਂ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਕਿੰਨਾਂ ਨੂੰ ਆਪਾਂ, ਕਿੰਨਾਂ ਦੇ ਮੁਖ ਉਜਲੇ ਹਨ? ਜਿਨੀ ਨਾਮ ਧਿਆਇਆ, ਜਿਨ੍ਹਾਂ ਨੇ ਨਾਮ ਧਿਆਇਆ, ਗਏ ਮਸਕਤ ਘਾਲ। ਜਿਹੜੀ ਉਹਨਾਂ ਦੀ ਘਾਲਣਾ ਸੀ, ਜਿਹੜੀ ਉਹਨਾਂ ਨੇ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਘਾਲਣਾ ਘਾਲੀ, ਤੇ ਨਾਨਕ ਤੇ ਮੁਖ ਉਜਲੇ। ਸੱਚੇ ਪਾਤਸ਼ਾਹ ਪਹਿਲੇ ਪਾਤਸ਼ਾਹ ਕਹਿੰਦੇ ਨੇ ਉਹਨਾਂ ਦੇ ਮੁਖ ਉਜਲੇ ਹਨ। ਜਿਨ ਨਾਮ ਧਿਆਇਆ ਗਿਆ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਉਹਨਾਂ ਦੇ ਕਹਿੰਦੇ ਸਦਾ ਮੁਖ ਉਜਲੇ ਹਨ ਤੇ ਉਹਨਾਂ ਨੂੰ ਸਾਰਾ ਜਗਤ ਹੀ ਨਮਸਕਾਰ ਕਰਦਾ ਹੈ। ਪਰ ਜਿਨ੍ਹਾਂ ਨੇ ਉਸ ਹਲਤ ਪਲਤ ਤੋਂ ਭਾਵ ਲੋਕ ਪਰਲੋਕ ਵੀ ਹੈ, ਬਾਕੀ ਜਿਹੜਾ ਜ਼ਿੰਦਗੀ ਦਾ ਸਮਾਂ ਲੰਘ ਰਿਹਾ ਹੈ, ਜੋ ਬੀਤ ਗਿਆ ਤੇ ਜੋ ਆਉਣ ਵਾਲਾ ਹੈ, ਕਹਿੰਦੇ ਉਹਦੇ ਵਿੱਚ ਉਸ ਪਰਮਾਤਮਾ ਦਾ ਨਾਮ ਜਪ, ਤੇਰੇ ਮੁਖ ਉਜਲੇ ਹੋ ਜਾਣਗੇ। ਤੇ ਸਦਾ ਹੀ ਉਸ ਪਰਮਾਤਮਾ ਦੇ ਨਾਮ ਨੂੰ ਧਿਆਉਣਾ ਹੈ ਜਿਹੜਾ ਸਾਰਿਆਂ ਵਿੱਚ ਸਰਵ ਵਿਆਪਕ ਹੈ, ਜਿਹੜਾ ਮਾਇਆ ਦੀ ਕਾਲਖ ਤੋਂ ਪਰੇ ਹੈ, ਮਾਇਆ ਤੋਂ ਨਿਰਲੇਪ ਹੈ। ਉਸ ਪਰਮਾਤਮਾ ਦਾ ਸਦਾ ਹੀ ਨਾਮ ਜਪਣਾ ਹੈ, ਉਸ ਨੂੰ ਧਿਆਉਣਾ ਹੈ, ਉਹਦੀ ਇਬਾਦਤ ਕਰਨੀ ਹੈ, ਬੰਦਗੀ ਕਰਨੀ ਹੈ। ਇੱਛਾ ਪੂਰਵਕ ਸਰਬ ਸੁਖ ਦਾਤਾ ਹਰ ਜਾ ਕੇ ਵਸ ਹੈ ਕਾਮ ਧੇਨਾ। ਜੋ ਸਨਾਤਨ ਧਰਮ ਹੈ ਉਹਦੇ ਵਿੱਚ ਇਹ ਮੰਨਿਆ ਗਿਆ ਹੈ ਕਿ ਜਿਹੜੀ ਕਾਮ ਧੇਨਾ, ਯਾਨੀ ਕਿ ਜਿਹੜੀਆਂ ਮਨੋਂ ਦੀਆਂ ਕਾਮਨਾ ਹਨ, ਮਨੋਕਾਮਨਾ ਪੂਰੀ ਕਰਨ ਵਾਲੀ ਇੱਕ ਗਾਂ ਹੈ, ਪਰ ਇਹਨੂੰ ਸਵਰਗ ਦੀ ਗਾਂ ਮੰਨਿਆ ਗਿਆ ਹੈ। ਜਿਵੇਂ ਇੱਕ ਪਾਰਜਾਤ ਰੁੱਖ ਵੀ ਮੰਨਿਆ ਗਿਆ, ਕਹਿੰਦੇ ਉਹ ਵੀ ਸਵਰਗ ਦਾ ਰੁੱਖ ਹੈ। ਪਰ ਇੱਥੇ ਸੱਚੇ ਪਾਤਸ਼ਾਹ ਨੇ, ਕਿਉਂਕਿ ਦੇਖੋ ਕੋਈ ਗਾਂ ਦੀ ਪੂਜਾ ਕਰਦਾ ਹੈ, ਕੋਈ ਦਰਖਤਾਂ ਦੀ ਪੂਜਾ ਕਰਦਾ ਹੈ, ਪਰ ਸੱਚੇ ਪਾਤਸ਼ਾਹ ਜੀ ਕਹਿੰਦੇ ਕਿ ਨਹੀਂ, ਪੂਜਾ ਅਕਾਲ ਕੀ। ਸਾਨੂੰ ਸੱਚੇ ਪਾਤਸ਼ਾਹ ਨੇ ਉਸ ਅਕਾਲ ਪੁਰਖ ਨਾਲ ਜੋੜਿਆ ਹੈ, ਨਾ ਕਿਸੇ ਪਸ਼ੂ ਨਾਲ ਜੋੜਿਆ ਹੈ, ਨਾ ਕਿਸੇ ਜਾਨਵਰ ਨਾਲ, ਨਾ ਕਿਸੇ ਦਰਖਤ ਨਾਲ। ਸਿੱਖ ਨੇ ਕਿਸੇ ਦਰਖਤ ਦੀ ਪੂਜਾ ਨਹੀਂ ਕਰਨੀ, ਕਿਸੇ ਪਸ਼ੂ ਦੀ ਪੂਜਾ ਨਹੀਂ ਕਰਨੀ, ਕਿਸੇ ਜਾਨਵਰ ਦੀ ਪੂਜਾ ਨਹੀਂ ਕਰਨੀ, ਕਿਸੇ ਪੰਛੀ ਦੀ ਪੂਜਾ ਨਹੀਂ ਕਰਨੀ। ਪੂਜਾ ਕਿਹਦੀ ਕਰਨੀ ਹੈ? ਅਕਾਲ ਪੁਰਖ ਦੀ, ਪਰਮਾਤਮਾ ਦੀ। ਕਿਉਂਕਿ ਸਾਡਾ ਕੰਟੈਕਟ ਸਿੱਧਾ ਪਰਮਾਤਮਾ ਨਾਲ ਜੋੜਿਆ ਸੱਚੇ ਪਾਤਸ਼ਾਹ ਨੇ, ਕਿਸੇ ਬੰਦੇ ਨਾਲ ਨਹੀਂ ਜੋੜਿਆ, ਕਿਸੇ ਪਸ਼ੂ ਪੰਛੀ ਨਾਲ ਨਹੀਂ ਜੋੜਿਆ, ਕਿਸੇ ਦਰਖਤ ਨਾਲ ਨਹੀਂ ਜੋੜਿਆ। ਕਹਿੰਦੇ ਉਸ ਜੇ ਪੂਜਾ ਕਰਨੀ, ਪੂਜਾ ਕੀਚੈ ਨਾਮ ਧਿਆਈਐ, ਬਿਨ ਨਾਵੈ ਪੂਜ ਨਾ ਹੋਏ। ਪੂਜਾ ਕੀਚੈ ਨਾਮ ਧਿਆਈ, ਕਹਿੰਦੇ ਨਾਮ ਨੂੰ ਧਿਆਉਣਾ ਹੈ, ਤੇ ਨਾਮ ਤੋਂ ਬਗੈਰ ਕਹਿੰਦੇ ਕੋਈ ਪੂਜਾ ਨਹੀਂ ਹੋ ਸਕਦੀ।
ਪੂਜਾ ਕੀਚੈ ਨਾਮ ਧਿਆਈਐ ਬਿਨ ਨਾਵੇ ਪੂਜ ਨਾ ਹੋਏ। ਕਹਿੰਦੇ ਨਾਮ ਤੋਂ ਬਗੈਰ ਪੂਜਾ ਨਹੀਂ ਹੋ ਸਕਦੀ। ਉਸ ਧਰਮ ਦਾ ਉਹਨਾਂ ਵੀਰਾਂ ਦਾ ਮੰਨਣਾ ਹੈ ਕਿ ਜਿਹੜੀ ਕਾਮਧੇਨੂ ਗਊ ਹੈ, ਸਵਰਗ ਦੀ ਗਾਂ ਹੈ, ਇਹ ਸਾਰੀਆਂ ਇਹਦੀ ਪੂਜਾ ਕੀਤੀ ਜਾਵੇ ਤੇ ਸਾਰੀਆਂ ਮਨ ਦੀਆਂ ਇੱਛਾਵਾਂ ਪੂਰਨ ਹੁੰਦੀਆਂ ਹਨ। ਪਰ ਸੱਚੇ ਪਾਤਸ਼ਾਹ ਚੌਥਾ ਪਾਤਸ਼ਾਹ ਜੀ ਕਹਿੰਦੇ ਹਨ ਕਿ ਜਿਹੜੀਆਂ ਇੱਛਾਵਾਂ ਨੂੰ ਪੂਰਨ ਕਰਨ ਵਾਲਾ ਹੈ, ਜਿਹੜਾ ਸੁੱਖਾਂ ਨੂੰ ਦੇਣ ਵਾਲਾ ਹੈ, ਜਿਹੜਾ ਦਾਤਾਂ ਦੇ ਕੇ ਨਿਵਾਜਦਾ ਹੈ, ਸਾਰੀਆਂ ਸਾਡੀਆਂ ਇੱਛਾਵਾਂ ਨੂੰ ਪੂਰਨ ਕਰਨ ਵਾਲਾ ਹੈ, ਉਹ ਹੈ ਪਰਮਾਤਮਾ। ਤੇ ਇਹ ਜਿਹੜੀ ਗਾਂ ਹੈ, ਇਹ ਵੀ ਉਹਦੀ ਬਣਾਈ ਹੋਈ ਹੈ, ਕਿਉਂਕਿ ਸਾਰਾ ਜੋ ਵੀ ਜੂਨਾਂ ਹਨ ਉਹ ਪਰਮਾਤਮਾ ਦੀਆਂ ਬਣਾਈਆਂ ਹਨ। ਪਰਮਾਤਮਾ ਆਪ ਹੀ ਸਭ ਜੀਵਾਂ ਨੂੰ ਸੰਸਾਰ ਤੇ ਭੇਜਦਾ ਹੈ ਤੇ ਆਪ ਹੀ ਜਦੋਂ ਆਰਜਾ ਪੂਰੀ ਹੋ ਜਾਵੇ ਤੇ ਬੁਲਾ ਵੀ ਲੈਂਦਾ ਹੈ। ਇਸ ਕਰਕੇ ਸਿੱਧਾ ਅਕਾਲ ਪੁਰਖ ਨਾਲ ਜੁੜਨਾ ਹੈ, ਨਾ ਕਿਸੇ ਬੰਦੇ ਨਾਲ ਜੁੜਨਾ ਹੈ, ਨਾ ਕਿਸੇ ਪਸ਼ੂ ਪੰਛੀ ਨਾਲ, ਨਾ ਕਿਸੇ ਦਰਖਤ ਨਾਲ। ਸਿੱਧਾ ਅਕਾਲ ਪੁਰਖ ਦੀ ਪੂਜਾ ਕਰਨੀ ਹੈ ਤੇ ਅਕਾਲ ਪੁਰਖ ਨਾਲ ਹੀ ਜੁੜਨਾ ਹੈ। ਬਾਕੀ ਸਾਰੀਆਂ ਚੀਜ਼ਾਂ ਨੂੰ ਸੱਚੇ ਪਾਤਸ਼ਾਹ ਜੀ ਰਿਜੈਕਟ ਕਰਦੇ ਹਨ, ਰੱਦ ਕਰਦੇ ਹਨ ਤੇ ਪੂਜਾ ਕਿਤੇ ਅਕਾਲ ਪੁਰਖ ਦੀ ਕਰਨੀ ਹੈ। ਕਿਉਂਕਿ ਜਿਨ੍ਹਾਂ ਵੀਰਾਂ ਦਾ ਮੰਨਣਾ, ਚਲੋ ਉਹਨਾਂ ਦਾ ਧਰਮ ਹੈ, ਜਿਵੇਂ ਉਹਨਾਂ ਦੇ ਇਸ਼ਟ ਨੇ ਜਾਂ ਉਹਨਾਂ ਦੇ ਮੁਰਸ਼ਿਦ ਨੇ ਦੱਸਿਆ ਉਹ ਕਰਦੇ ਹਨ ਤੇ ਉਹਨਾਂ ਨੂੰ ਮੁਬਾਰਕ ਵੀ ਹੈ। ਪਰ ਸਿੱਖ ਦਾ ਇਹ ਕਰਮ ਨਹੀਂ ਹੈ ਕਿ ਐਵੇਂ ਇੱਧਰ ਉੱਧਰ ਤੁਰੇ ਫਿਰਨਾ ਤੇ ਆਪਣੇ ਗੁਰੂ ਨੂੰ ਛੱਡ ਕੇ ਹੋਰ ਪਾਸੇ ਐਵੇਂ ਮਸਤਕ ਝੁਕਾਈ ਜਾਣਾ, ਨਹੀਂ, ਇਹ ਸਿੱਖ ਦਾ ਕੰਮ ਨਹੀਂ ਹੈ। ਕਹਿੰਦੇ ਇਹ ਜਿਹੜੀ ਗਾਂ ਹੈ ਨਾ, ਸਾਰੀਆਂ ਕਾਮਨਾ ਪੂਰੀਆਂ ਕਰਨ ਵਾਲੀ, ਜੇ ਉਹਦੀ ਪੂਜਾ ਕੀਤੀ ਜਾਵੇ, ਇਹ ਗਾਂ ਵੀ ਉਸ ਪਰਮਾਤਮਾ ਦੇ ਵੱਸ ਵਿੱਚ ਹੈ। ਇਸ ਕਰਕੇ ਪੂਜਾ ਸਿਰਫ ਅਕਾਲ ਪੁਰਖ ਦੀ ਕਰਨੀ, ਸਿੱਧਾ ਅਕਾਲ ਪੁਰਖ ਨਾਲ ਜੁੜਨਾ ਹੈ, ਗੁਰੂ ਨਾਲ ਜੁੜਨਾ ਹੈ, ਹੋਰ ਕਿਸੇ ਨਾਲ ਨਹੀਂ ਜੁੜਨਾ। ਇੱਛਾ ਪੂਰਕ ਸਰਬ ਸੁਖ ਦਾਤਾ, ਸਾਰੀਆਂ ਇੱਛਾਵਾਂ ਨੂੰ ਪੂਰਨ ਕਰਨ ਵਾਲਾ, ਸਾਰੇ ਸੁੱਖਾਂ ਨੂੰ ਦੇਣ ਵਾਲਾ, ਦਾਤਾਂ ਦੇ ਕੇ ਨਿਵਾਜਣ ਵਾਲਾ ਉਹ ਪਰਮਾਤਮਾ ਆਪ ਹੈ। ਤੇ ਇਹ ਗਾਂ ਵੀ ਉਸ ਦੀ ਬਣਾਈ ਹੋਈ ਹੈ, ਇਹ ਵੀ ਉਹਦੇ ਵੱਸ ਵਿੱਚ ਹੈ। ਸੋ ਐਸਾ ਹਰ ਧਿਆਈਏ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੇ ਮੇਰੇ ਮਨਾ। ਫਿਰ ਸੱਚੇ ਪਾਤਸ਼ਾਹ ਨੇ ਕਹਿ ਦਿੱਤਾ, ਸੋ ਐਸਾ ਹਰ ਧਿਆਈਏ, ਜਿਹੜੀਆਂ ਸਾਰੀਆਂ ਆਸ਼ਾਵਾਂ ਨੂੰ ਪੂਰਨ ਕਰਨ ਵਾਲਾ ਹੈ, ਸੁੱਖਾਂ ਨੂੰ ਦੇਣ ਵਾਲਾ ਹੈ, ਦਾਤਾਂ ਦੇ ਕੇ ਨਿਵਾਜਦਾ ਹੈ, ਕਹਿੰਦੇ ਉਹ ਹੇ ਮੇਰੀ ਜਿੰਦੇ, ਉਸ ਪਰਮਾਤਮਾ ਦਾ ਨਾਮ ਧਿਆ। ਸੋ ਐਸਾ ਹਰ ਧਿਆਈਏ ਮੇਰੀ ਮੇਰੇ ਜੀਅੜੇ, ਹੇ ਮੇਰੀ ਜਿੰਦੇ, ਉਸ ਪਰਮਾਤਮਾ ਨੂੰ ਧਿਆਉਣਾ ਕਰ ਜਿਹੜੀਆਂ ਸਾਰੀਆਂ ਇੱਛਾਵਾਂ ਪੂਰਨ ਕਰਨ ਵਾਲਾ ਹੈ। ਤੇ ਫਿਰ ਸੱਚੇ ਪਾਤਸ਼ਾਹ ਕਹਿੰਦੇ ਤਾਂ ਸਰਬ ਸੁਖ ਪਾਵੇ ਮੇਰੇ ਮਨਾ, ਹੇ ਮੇਰੇ ਜਿੰਦੇ ਉਸ ਪਰਮਾਤਮਾ ਨੂੰ ਧਿਆਉਣਾ ਕਰ। ਆਪਾਂ ਸੁੱਖ ਭਾਲਦੇ ਹਾਂ, ਕਿਸੇ ਸਿਆਣੇ ਕੋਲ ਸੁੱਖ ਮਿਲ ਜਾਵੇਗਾ, ਕਿਸੇ ਮੌਲਵੀ ਕੋਲ ਸੁੱਖ ਮਿਲ ਜਾਵੇਗਾ। ਜੇ ਪੁੱਛਾਂ ਦੇਣ ਵਾਲੇ ਹੁੰਦੇ ਹਨ, ਆਪਾਂ ਥਾਂ ਥਾਂ ਤੇ ਭਟਕਦੇ ਹਾਂ, ਪਰ ਸਤਿਗੁਰੂ ਜੀ ਕਹਿੰਦੇ ਨਹੀਂ, ਉਹ ਪਰਮਾਤਮਾ ਹੀ ਸੁੱਖ ਦੇਣ ਵਾਲਾ ਹੈ। ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨ, ਜੋ ਸੁਖ ਕੋ ਚਾਹੇ ਸਦਾ ਸਰਨ ਰਾਮ ਕੀ ਲੇਹ। ਰਾਮ ਇੱਥੇ ਪਰਮਾਤਮਾ ਨੂੰ ਕਿਹਾ ਗਿਆ ਹੈ। ਕਹਿੰਦੇ ਜੇ ਸਦਾ ਸੁੱਖ ਚਾਹੁੰਦਾ ਹੈ ਤੇ ਪਰਮਾਤਮਾ ਦੀ ਸ਼ਰਨ ਵਿੱਚ ਆ ਜਾ, ਮਨ ਕਰਕੇ, ਤਨ ਕਰਕੇ ਤੇ ਬੰਦਾ ਆਉਂਦਾ ਹੀ ਹੈ, ਮਨ ਕਰਕੇ। ਤੇ ਸਤਿਗੁਰੂ ਜੀ ਕਹਿੰਦੇ ਡਿਠਾ ਸਭ ਸੰਸਾਰ ਸੁਖ ਨਾ ਨਾਮ, ਨਾਮ ਤੋਂ ਬਗੈਰ ਸੁੱਖ ਨਹੀਂ ਹੈ। ਸੁਖ ਨਾਹੀ ਪੇਖੇ ਨਿਰਤ ਨਾਟੇ, ਸੁਖ ਨਾਹੀ ਬਹੁ ਦੇਸ ਕਮਾਏ, ਸਰਬ ਸੁਖਾ ਹਰ ਹਰ ਗੁਣ ਗਾਏ। ਸਤਿਗੁਰੂ ਜੀ ਕਹਿੰਦੇ ਭਾਈ ਸੁੱਖ ਨਹੀਂ ਹੈ, ਜਿੰਨਾ ਵਿਦੇਸ਼ ਦੇਸ਼ ਤੋਂ ਵਿਦੇਸ਼ ਵਿੱਚ ਚਲੇ ਜਾ, ਜਿੰਨਾ ਮਰਜ਼ੀ ਪੈਸਾ ਕਮਾ ਲਾ, ਭਾਵੇਂ ਮਨ ਦੇ ਮਨੋਰੰਜਨ ਵਾਸਤੇ ਤੂੰ ਨਾਚ ਗਾਣੇ ਸੁਣ ਲਾ, ਦੇਖ ਲਾ, ਪਰ ਸੁੱਖ ਨਹੀਂ ਹੈ। ਕਹਿੰਦੇ ਸੁੱਖ ਸੁੱਖ ਨਾਹੀ ਬਹੁਤਾ ਧਨ ਖਾਟੇ। ਕਹਿੰਦੇ ਭਾਵੇਂ ਜਿੰਨਾ ਮਰਜ਼ੀ ਧਨ ਹੋ ਜਾਵੇ, ਉਹਦੇ ਵਿੱਚ ਸੁੱਖ ਨਹੀਂ ਹੈ। ਸੁੱਖ ਨਾਹੀ ਪੇਖੇ ਨਿਰਤ ਨਾਟੇ। ਜੋ ਆਪਾਂ ਨਾਚ ਗਾਣੇ ਗਾਣੇ ਸੁਣਦੇ ਹਾਂ, ਨਾਚ ਭੰਗੜੇ ਗਿੱਧਾ, ਕਈ ਤਰ੍ਹਾਂ ਦੇ ਮਨ ਦੇ ਮਨੋਰੰਜਨ ਵਾਸਤੇ। ਸੁਖ ਨਾਹੀ ਬਹੁਤੇ ਧਨ ਖਾਟੇ, ਸੁਖ ਨਾਹੀ ਪੇਖੇ ਨਿਰਤ ਨਾਟੇ। ਜੋ ਮਰਜ਼ੀ ਆਪਣੀਆਂ ਅੱਖਾਂ ਨਾਲ ਦੇਖ ਲੈ, ਉਹ ਅੰਦਰ ਵਿਕਾਰ ਹੀ ਪੈਦਾ ਕਰਨਗੇ। ਸੁਖ ਨਾਹੀ ਬਹੁ ਦੇਸ਼ ਕਮਾਏ, ਭਾਵੇਂ ਦੇਸ਼ ਤੋਂ ਵਿਦੇਸ਼ ਵਿੱਚ ਚਲੇ ਜਾ, ਉੱਥੇ ਜਿੰਨਾ ਮਰਜ਼ੀ ਪੈਸਾ ਕਮਾ ਲਾ, ਕਹਿੰਦੇ ਸੁੱਖ ਉਹਦੇ ਵਿੱਚ ਵੀ ਨਹੀਂ ਹੈ। ਤੇ ਫਿਰ ਸੁੱਖ ਕਿਹਦੇ ਵਿੱਚ ਹੈ? ਉਹ ਅਗਲੀ ਚੌਥੀ ਜੋ ਪੰਕਤੀ ਹੈ ਨਾ, ਉਹਦੇ ਵਿੱਚ ਕਹਿੰਦੇ ਸਰਬ ਸੁਖਾ ਹਰ ਹਰ ਗੁਣ ਗਾਏ। ਨਾ ਮਾਇਆ ਵਿੱਚ ਸੁੱਖ ਹੈ, ਨਾ ਮਨ ਦੇ ਮਨੋਰੰਜਨ ਵਿੱਚ ਸੁੱਖ ਹੈ, ਤੇ ਨਾ ਹੀ ਭਾਵੇਂ ਦੇਸ਼ ਤੋਂ ਵਿਦੇਸ਼ ਵਿੱਚ ਚਲੇ ਜਾ, ਉੱਥੇ ਪੈਸਾ ਕਮਾ ਲੈ ਜਿੰਨਾ ਮਰਜ਼ੀ, ਉਹਦੇ ਵਿੱਚ ਵੀ ਸੁੱਖ ਨਹੀਂ ਹੈ। ਸੁੱਖ ਹੈ ਸਰਬ ਸੁਖਾਂ ਹਰ ਹਰ ਗੁਣ ਗਾਏ। ਕਹਿੰਦੇ ਸੁੱਖ ਪਰਮਾਤਮਾ ਦੇ ਗੁਣ ਗਾਉਣ ਵਿੱਚ ਹੀ ਸੁੱਖ ਹੈ, ਹੋਰ ਤੈਨੂੰ ਸੁੱਖ ਨਹੀਂ ਮਿਲ ਸਕਦਾ। ਮਾਇਆ ਸੁੱਖ ਨਹੀਂ ਦੇ ਸਕਦੀ, ਧਨ ਪਦਾਰਥ ਸੁੱਖ ਨਹੀਂ ਦੇ ਸਕਦੀ, ਇਹ ਤੇਰਾ ਗੁਜਰਾਨ ਹੈ, ਮਾਇਆ ਗੁਜਰਾਨ ਹੈ, ਇਹਦੇ ਵਿੱਚੋਂ ਸੁੱਖ ਨਹੀਂ ਮਿਲ ਸਕਦਾ। ਤੇ ਸਤਿਗੁਰੂ ਜੀ ਕਹਿੰਦੇ ਸਰਬ ਸੁਖ ਪਾਵੇ ਮੇਰੇ ਮਨਾ। ਜਦੋਂ ਤੂੰ ਉਸ ਪਰਮਾਤਮਾ ਦੇ ਨਾਮ ਨੂੰ ਧਿਆਵੇਗਾ, ਉਹਦੇ ਵਿੱਚ ਹੀ ਸੁੱਖ ਹੈ, ਉਹਦੇ ਵਿੱਚ ਹੀ ਆਨੰਦ ਹੈ, ਉਹਦੇ ਵਿੱਚ ਹੀ ਖੇੜਾ ਹੈ। ਜਹ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ, ਵੱਡ ਭਾਗੀ ਹਰ ਜਪਣਾ।
ਕਹਿੰਦੇ ਜਿਸ ਹਿਰਦੇ ਘਰ ਵਿੱਚ ਪ੍ਰਮਾਤਮਾ ਦਾ ਨਾਮ ਹੈ, ਸਿਮਰਨ ਹੈ, ਉਪਾਦ ਤੋਂ ਭਾਵ ਹੈ ਵੀ ਉੱਥੇ ਜੋ ਵੀ ਝਗੜੇ ਝਗੜੇ ਝਮੇਲੇ ਚਿੰਤਾਵਾਂ ਹਨ, ਉਹ ਸਾਰੇ ਗਤ ਤੋਂ ਭਾਵੇਂ ਚਾਲੇ ਪਾ ਜਾਂਦੇ ਹਨ। ਜੋ ਜਿਹਦੇ ਹਿਰਦੇ ਘਰ ਵਿੱਚ ਸਿਮਰਨ ਹੈ, ਬੰਦਗੀ ਹੈ, ਇਬਾਦਤ ਹੈ, ਉਹਦੇ ਵਿੱਚੋਂ ਇਹ ਜਿਹੜੀਆਂ ਚੀਜ਼ਾਂ ਹਨ, ਵਿਕਾਰ ਹੋ ਗਏ, ਵਾਸ਼ਨਾਵਾਂ, ਈਰਖਾ, ਦਵੈਸ਼, ਇਹ ਜੋ ਵੀ ਝਗੜੇ ਝਮੇਲੇ ਹਨ, ਸਾਰੇ ਚਾਲੇ ਪਾ ਜਾਂਦੇ ਹਨ, ਹੋਰ ਭੱਜ ਜਾਂਦੇ ਹਨ। ਭਾਗੀ ਹਰ ਜਪਣਾ, ਭਾਗਾਂ ਤੋਂ ਬਗੈਰ ਜਿਨ੍ਹਾਂ ਦੇ ਵੱਡੇ ਭਾਗ ਹਨ ਉਹੀ ਜਪ ਸਕਦੇ ਹਨ, ਉਹੀ ਪਰਮਾਤਮਾ ਦੀ ਬੰਦਗੀ ਕਰ ਸਕਦੇ ਹਨ। ਵਡ ਭਾਗੀ ਹਰ ਸੰਗਤ ਪਾਵਹਿ, ਭਾਗਹੀਣ ਬ੍ਰਹਮ ਚੋਟਾਂ ਖਾਵਹਿ। ਬਿਨ ਭਾਗਾਂ ਸਤ ਸਭ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਤੇ ਇਹ ਵੀ ਸਾਡੇ ਵੱਡੇ ਭਾਗ ਹਨ, ਜਿੰਨੇ ਵੀ ਆਪਾਂ ਸਰੀਰ ਬੈਠੇ ਹਾਂ ਇਸ ਗੁਰੂ ਚਰਨਾਂ ਵਿੱਚ, ਉਹ ਸਾਡੇ ਵੱਡੇ ਭਾਗ ਹਨ, ਸਾਨੂੰ ਸੰਗਤ ਮਿਲੀ ਹੈ, ਗੁਰੂ ਚਰਨਾਂ ਵਿੱਚ ਬੈਠਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਤੇ ਕਹਿੰਦੇ ਜਪ ਵੀ ਉਹੀ ਸਕਦਾ ਹੈ ਜਿਹਦੇ ਵੱਡੇ ਭਾਗ ਹਨ, ਜਿੱਥੇ ਕਿਰਪਾ ਹੈ, ਜਿੱਥੇ ਬਖਸ਼ਿਸ਼ ਹੈ। ਹੁਣ ਇੱਕ ਪਾਸੇ ਹਰਨਾਕਸ਼ ਹੈ, ਜ਼ੁਲਮ ਕਰ ਰਿਹਾ ਹੈ, ਪਰ ਉਹਦੇ ਵਿੱਚ ਭਗਤ, ਉਹਦੇ ਘਰ ਵਿੱਚ ਹੀ ਭਗਤ ਪੈਦਾ ਕਰ ਦਿੱਤਾ ਬੰਦਗੀ ਕਰਨ ਵਾਲਾ। ਉਹੀ ਫਿਰ ਆਪਣੇ ਪਿਓ ਦੀ ਮੌਤ ਦਾ ਕਾਰਨ ਬਣਿਆ, ਕਿਉਂਕਿ ਪਹਿਲਾਂ ਉਹਨੇ ਤਪੱਸਿਆ ਕੀਤੀ ਹਰਨਾਕਸ਼ ਨੇ, ਫਿਰ ਵਰ ਪ੍ਰਾਪਤ ਕਰ ਲਵੇ, ਫਿਰ ਉਸ ਤੋਂ ਬਾਅਦ ਉਹਨਾਂ ਦਾ ਉਹਨਾਂ ਦੇ ਜੋ ਫਾਇਦਾ ਗਲਤ ਉਠਾਉਣ ਲੱਗ ਪਿਆ। ਤੇ ਉਹ ਜਦੋਂ ਹੱਥ ਵਿੱਚ ਤਾਕਤਾਂ ਆ ਗਈਆਂ, ਪਾਵਰ ਆ ਗਈ, ਤੇ ਉਹਨਾਂ ਦੀ ਗਲਤ ਵਰਤੋਂ ਕਰਨ। ਮੇਰਾ ਨਾਮ ਜਪੋ, ਥਲੇ ਹਰਨਾਕਸ਼, ਜਲੇ ਹਰਨਾਕਸ਼, ਹਰ ਪਾਸੇ ਕਹਿੰਦੇ ਹਰਨਾਕਸ਼ ਦਾ ਨਾਮ ਜਪੋ। ਪਰ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਭਾਵੇਂ ਕਿ ਉਹ ਸ਼ਲੋਕ ਆਪਾਂ ਰੋਜ਼ ਪੜ੍ਹਦੇ ਹਾਂ, ਹਰਨਾਕਸ਼ ਦੁਸ਼ਟ ਹਰ ਮਾਰਿਆ, ਉਹਦਾ ਉਹਨੂੰ ਦੁਸ਼ਟ ਦਾ ਦਰਜਾ ਦਿੱਤਾ ਗਿਆ ਹੈ। ਗੁਰਬਾਣੀ ਕਹਿੰਦੀ ਹੈ ਹਰਨਾਕਸ਼ ਦੁਸ਼ਟ ਹਰ ਮਾਰਿਆ ਪ੍ਰਹਿਲਾਦ ਤਰਾਇਆ। ਪਰ ਉਹਦੇ ਦੁਸ਼ਟ ਦੇ ਘਰ ਐਸਾ ਭਗਤ ਪੈਦਾ ਕਰ ਦਿੱਤਾ ਕਿ ਉਹ ਪਰਮਾਤਮਾ ਦਾ ਨਾਮ ਜਪ ਰਿਹਾ ਹੈ, ਹੋਰਨਾਂ ਨੂੰ ਕਹਿੰਦਾ ਜਪਣ ਲਈ ਪ੍ਰੇਰਨਾ ਕਰਦਾ ਹੈ। ਇਹੀ ਗੱਲ ਉਹਦੇ ਪਿਤਾ ਨੂੰ ਚੰਗੀ ਨਹੀਂ ਲੱਗੀ, ਬਹੁਤ ਕੋਸ਼ਿਸ਼ ਕੀਤੀ ਖਤਮ ਕਰਨ ਦੀ, ਪਰ ਖਤਮ ਨਹੀਂ ਕਰ ਸਕਿਆ। ਇਹ ਵੀ ਵੱਡੇ ਭਾਗਾਂ ਦੀ ਨਿਸ਼ਾਨੀ ਹੈ। ਭਾਵੇਂ ਮਾਤਾ ਪਿਤਾ ਨਾਮ ਨਹੀਂ ਜਪਦੇ, ਐਸਾ ਕਈ ਵਾਰ ਬੱਚਾ ਹਨ, ਇਹ ਉਹਦੇ ਪੂਰਬਲੇ ਕਰਮ ਹਨ, ਕਿਉਂਕਿ ਮਨੁੱਖ ਨੂੰ ਤੇ ਸਾਰੀ ਜਾਣਕਾਰੀ ਹੈ, ਸਾਰੀ ਜਾਣਕਾਰੀ ਹੈ ਕਿ ਨਾਮ ਬਿਨਾਂ ਜੋ ਪਹਿਰੇ ਖਾਏ, ਜਿਉ ਕੂਕਰ ਜੂਠਨ ਮੈਂ ਪਾਏ, ਨਾਮ ਬਿਨਾਂ ਜੇਤਾ ਵਿਵਹਾਰ, ਜਿਉ ਮਿਰਤਕ ਮਿਥਿਆ ਸਿੰਗਾਰ। ਜੋ ਵੀ ਕਰਦਾ ਹੈ ਕਹਿੰਦੇ ਝੂਠ ਹੈ। ਇਸ ਕਰਕੇ ਉਹਨਾਂ ਦੇ ਵੱਡੇ ਭਾਗ ਹਨ ਜਿਹੜੇ ਪ੍ਰਮਾਤਮਾ ਦਾ ਨਾਮ ਜਪਦੇ ਹਨ, ਉਹਨਾਂ ਤੇ ਬਖਸ਼ਿਸ਼ ਹੈ, ਉਹਨਾਂ ਤੇ ਰਹਿਮਤ ਹੈ। ਤੇ ਸਤਿਗੁਰੂ ਜੀ ਆਖਰੀ ਜੋ ਪੰਕਤੀ ਹੈ, ਜਨ ਨਾਨਕ ਕੋ ਗੁਰ ਇਹ ਮਤ ਦੀਨੀ, ਜਪ ਹਰ ਭਵਜਲ ਤਰਨਾ।
ਕਹਿੰਦੇ ਸੱਚੇ ਪਾਤਸ਼ਾਹ ਕਹਿੰਦੇ ਕਿ ਮੈਨੂੰ ਗੁਰੂ ਨੇ ਇਹ ਮੱਤ ਦੇ ਦਿੱਤੀ, ਜਿਹੜੀ ਆਪਾਂ ਮੱਤ ਰੋਜ਼ ਮੰਗਦੇ ਹਾਂ, ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ ਮੱਤ ਪਤਾ ਲੱਗਾ ਆਪ ਵਾਹਿਗੁਰੂ। ਕਹਿੰਦੇ ਉਹ ਮੱਤ ਦੇ ਦਿੱਤੀ, ਇਸ ਨੂੰ ਆਪਾਂ ਗੁਰਮਤ ਵੀ ਕਹਿ ਸਕਦੇ ਹਾਂ। ਉਹ ਮੱਤ ਦੇ ਦਿੱਤੀ, ਉੱਚੀ ਸੁੱਚੀ ਮੱਤ ਦੇ ਦਿੱਤੀ ਵੀ ਪਰਮਾਤਮਾ ਦਾ ਜਾ ਨਾਮ ਜਪ ਕੇ ਇਹ ਜਿਹੜਾ ਸੰਸਾਰ ਸਾਗਰ ਹੈ ਨਾ, ਇਸ ਤੋਂ ਤਰਿਆ ਜਾ ਸਕਦਾ ਹੈ, ਹੋਰ ਕੋਈ। ਇਸੇ ਕਰਕੇ ਭਗਤ ਨਾਮਦੇਵ ਜੀ ਉਹ ਵੀ ਕਹਿੰਦੇ ਹਨ, ਸੰਸਾਰ ਸਮੁੰਦੇ ਤਾਰ ਗੋਬਿੰਦੇ ਤਾਰ ਲੈ ਬਾਪ ਬੀਠਲਾ, ਮੈਂ ਅਜਾਣ ਜਨ ਤਰਬੇ ਨਾ ਜਾਣੋ, ਮੋਕੋ ਬਾਹਾਂ ਦੇ ਬਾਹਾਂ ਦੇ ਬੀਠਲਾ। ਬੀਠਲਾ ਤੋਂ ਭਾਵ ਪਰਮਾਤਮਾ। ਕਹਿੰਦੇ ਮੈਂ ਤਾਰ ਨਹੀਂ ਸਕਦਾ, ਮੈਂ ਹਜੇ ਕਿ ਉਹਨਾਂ ਦੀ ਬੰਦਗੀ ਇਬਾਦਤ, ਉਹਨਾਂ ਦੀ ਆਪਾਂ ਬਾਣੀ ਪੜ੍ਹਦੇ ਹਾਂ, ਇੱਕ ਮਿੱਕ ਹੋ ਚੁੱਕੇ ਸਨ। ਨਾਮੇ ਨਾਰਾਇਣ ਨਾਹੀ ਭੇਦ, ਪਰਮਾਤਮਾ ਵਿੱਚ ਤੇ ਨਾਮਦੇਵ ਜੀ ਵਿੱਚ ਉਹਨਾਂ ਵਿੱਚ ਕੋਈ ਭੇਦ ਨਹੀਂ ਸੀ, ਇੱਕ ਮਿੱਕ ਹੋ ਚੁੱਕੇ ਸਨ। ਫਿਰ ਵੀ ਕਹਿੰਦੇ ਹਨ ਕਿ ਮੋਕੋ ਤਾਰ ਲੈ, ਮੋਕੋ ਤਾਰ ਲੈ, ਮੋਕੋ ਤਾਰ ਲੈ, ਨਾਮਾ ਤਾਰ ਲੈ। ਕਹਿੰਦੇ ਮੈਨੂੰ ਮੇਰਾ ਜਿਹੜਾ ਇਹ ਜੀਵਨ ਮਿਲਿਆ ਹੈ ਸੱਚੇ ਪਾਤਸ਼ਾਹ ਸਫਲ ਕਰ ਦਿਓ, ਕਾਮਯਾਬ ਬਣਾ ਦਿਓ। ਤੇ ਚੌਥੇ ਪਾਤਸ਼ਾਹ ਜੀ ਕਹਿੰਦੇ ਹਨ ਗੁਰੂ ਨੇ ਸਾਨੂੰ ਉਹ ਮੱਤ ਦੇ ਦਿੱਤੀ। ਕਿਹੜੀ ਮੱਤ? ਕਿ ਪਰਮਾਤਮਾ ਦਾ ਨਾਮ ਜਪ ਕੇ ਹੀ ਇਹ ਜਿਹੜਾ ਸੰਸਾਰ ਸਾਗਰ ਹੈ ਇਸ ਤੋਂ ਤਰਿਆ ਜਾ ਸਕਦਾ ਹੈ, ਇਸ ਤੋਂ ਪਾਰ ਪਾਇਆ ਜਾ ਸਕਦਾ ਹੈ, ਆਪਣੇ ਜੀਵਨ ਨੂੰ ਸਫਲ ਬਣਾਇਆ ਜਾ ਸਕਦਾ ਹੈ, ਪਰ ਉਸ ਪਰਮਾਤਮਾ ਦਾ ਨਾਮ ਜਪ ਕੇ। ਹੋਰ ਕੋਈ ਚਾਰਾ ਨਹੀਂ ਹੈ, ਕੋਈ ਇਹਦੇ ਵਾਸਤੇ ਹੋਰ ਚਲਾਕੀ ਚੁਸਤੀ ਨਹੀਂ ਹੈ, ਕੋਈ ਚਾਰਾ ਨਹੀਂ ਹੈ। ਪਰਮਾਤਮਾ ਦਾ ਨਾਮ ਜਪ ਕੇ ਹੀ ਸੰਸਾਰ ਸਮੁੰਦਰ ਤੋਂ ਪਾਰ ਹੋਇਆ ਜਾ ਸਕਦਾ ਹੈ। ਆਪਾਂ ਵੀ ਸੱਚੇ ਪਾਤਸ਼ਾਹ ਦੇ ਅੱਗੇ ਬੇਨਤੀ ਕਰਨੀ ਹੈ, ਸੱਚੇ ਪਾਤਸ਼ਾਹ ਸਾਨੂੰ ਵੀ ਮੱਤ ਦੇ ਦਿਓ ਐਸੀ ਕਿ ਅਸੀਂ ਤੁਹਾਡਾ ਨਾਮ ਜਪ ਕੇ ਆਪਣੇ ਜੀਵਨ ਨੂੰ ਸਫਲ ਕਰ ਸਕੀਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਹੋਈਆਂ, ਬੇਅੰਤ ਭੁੱਲਾਂ ਦੀ ਖਿਮਾ। ਸਤਿਗੁਰੂ ਜੀ ਕਿਰਪਾ ਕਰਨ, ਗੁਰੂ ਦਾ ਸ਼ਬਦ ਸਾਡੇ ਸਾਰਿਆਂ ਦੇ ਹਿਰਦੇ ਵਿੱਚ ਵਸੇ, ਤਾਂ ਜੋ ਇਹ ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।